ਰੱਖੜੀ ਦਾ ਤਿਉਹਾਰ ਇੱਕ ਖਾਲੀ ਧਾਗੇ ਦਾ ਹੀ ਤਿਉਹਾਰ ਨਹੀਂ, ਬਲਕਿ ਇਹ ਸੰਸਕਾਰ ਨੇ। ਉਹ ਸੰਸਕਾਰ ਕਿਸ ਤਰ੍ਹਾਂ ਦੇ ਨੇ? ਜਦੋਂ ਧੀ ਮਾਪਿਆਂ ਦੇ ਘਰੋਂ ਡੋਲੀ 'ਚ ਬੈਠ ਕੇ ਜਾਂਦੀ ਆ ਤਾਂ ਉਹ ਆਪਣੇ ਭਰਾ ਦੇ ਗਲ ਲੱਗ ਕੇ ਬਹੁਤ ਸਾਰਾ ਰੋਂਦੀ ਆ, ਤਾਂ ਉਹਦੀਆਂ ਅੱਖਾਂ ਦੇ ਵਿੱਚੋਂ ਇੱਕੋ ਇੱਕ ਗੱਲ ਕਹੀ ਜਾ ਰਹੀ ਹੁੰਦੀ ਆਪਣੇ ਭਰਾ ਨੂੰ ਕਿ ਮੈਂ ਅੱਜ ਤੋਂ ਪਰਾਈ ਹੋ ਗਈ ਹਾਂ ਇਸ ਘਰ ਦੇ ਲਈ, ਇਸ ਕਰਕੇ ਤੁਸੀਂ ਮੇਰਾ ਧਿਆਨ ਰੱਖਣਾ। ਤਾਂ ਦੂਸਰੇ ਪਾਸੇ ਭਾਈ ਦੀਆਂ ਅੱਖਾਂ ਦੇ ਵਿੱਚ ਵੀ ਆਂਸੂ ਆ ਜਾਂਦੇ ਨੇ ਔਰ ਉਹ ਵੀ ਆਂਸੂ ਇਹੀ ਬਿਆਨ ਕਰਦੇ ਨੇ ਕਿ ਭੈਣੇ, ਤੂੰ ਘਬਰਾ ਨਾ, ਜਿੱਥੇ ਮਰਜ਼ੀ ਰਹੇਂਗੀ ਤਾਂ ਮੈਂ ਹਮੇਸ਼ਾ ਤੇਰੇ ਨਾਲ ਹਾਂ, ਤੇਰੀ ਰੱਖਿਆ ਕਰੂੰਗਾ। ਭੈਣਾਂ ਤੇ ਭਰਾਵਾਂ ਦਾ ਰੱਖੜੀ ਦਾ ਤਿਉਹਾਰ ਪਿਆਰ ਦਾ ਪ੍ਰਤੀਕ। ਅੱਜ ਰੱਖੜੀ ਦਾ ਤਿਉਹਾਰ ਪੂਰੇ ਭਾਰਤ ਵਰਸ਼ ਦੇ ਵਿੱਚ ਮਨਾਇਆ ਜਾ ਰਿਹਾ ਹੈ। ਇਸ ਰੱਖੜੀ ਦੇ ਤਿਉਹਾਰ ਦੇ ਮਗਰ ਅਸੀਂ ਜਾਈਏ ਤਾਂ ਇੱਥੋਂ ਨਜ਼ਰ ਆਉਂਦਾ ਕਿ ਜਿਹੜਾ ਭਰਾ ਤੇ ਭੈਣ ਦਾ ਪਿਆਰ ਹੈ, ਸਾਥ ਸਾਥ ਬਹੁਤ ਹੀ ਅੱਛਾ ਗਹਿਰਾ ਸੰਬੰਧ ਸਾਬਤ ਹੁੰਦਾ ਹੈ। ਤਾਂ ਮੈਂ ਆਇਆ ਅੱਜ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਦੇ ਆਫਿਸ ਦੇ ਵਿੱਚ, ਤਾਂ ਉੱਥੇ ਬਹੁਤ ਸਾਰੀਆਂ ਬੀਬੀਆਂ ਭੈਣਾਂ ਆਈਆਂ ਨੇ ਸਰਦਾਰ ਕੁਲਵੰਤ ਸਿੰਘ ਸਿੱਧੂ ਐਮਐਲਏ ਦੇ ਰੱਖੜੀ ਬੰਨ੍ਹਣ ਦੇ ਲਈ। ਮੇਰੀ ਬੈਕ ਸਾਈਡ ਤੇ ਤੁਸੀਂ ਦੇਖ ਰਹੇ ਹੋ, ਇੱਕ ਭੈਣ ਰੱਖੜੀ ਬੰਨ੍ਹ ਰਹੀ ਹੈ ਪਿਆਰ ਦੇ ਨਾਲ, ਸਤਿਕਾਰ ਦੇ ਨਾਲ, ਸਿੱਧੂ ਸਾਹਿਬ ਦਾ ਮੂੰਹ ਵੀ ਮਿੱਠਾ ਕਰਾ ਰਹੀ ਹੈ। ਔਰ ਸਿੱਧੂ ਸਾਹਿਬ ਕੋਈ ਵੀ ਲੜਕੀ ਭੈਣ ਆਂਦੀ ਆ ਤਾਂ ਉਸ ਨੂੰ ਬਿਨਾਂ ਸ਼ਗਨ ਤੋਂ ਘਰੋਂ ਨਹੀਂ ਜਾਣ ਦਿੰਦੇ। ਇੱਕ ਭੈਣ ਰੱਖੜੀ ਬੰਨ੍ਹ ਕੇ ਗਈ ਹੈ ਤੇ ਬਾਕੀ ਇੰਤਜ਼ਾਰ ਕਰ ਰਹੀਆਂ ਨੇ ਕਿ ਕਦੋਂ ਸਾਡੀ ਵਾਰੀ ਆਵੇਗੀ ਤੇ ਅਸੀਂ ਆਪਣੇ ਵੀਰ ਕੁਲਵੰਤ ਦੇ ਹੱਥ ਦੇ ਉੱਤੇ ਸੋਹਣੀ ਜਿਹੀ ਰੱਖੜੀ ਬੰਨ੍ਹਾਂਗੇ। ਜਦੋਂ ਵਾਰੀ ਆਈ ਇਸ ਭੈਣ ਦੀ ਤਾਂ ਇਸ ਨੇ ਖੂਬਸੂਰਤ ਰੱਖੜੀ ਉਹਨਾਂ ਦੇ ਗੁੱਟ ਤੇ ਬੰਨ੍ਹੀ ਅਤੇ ਸਿੱਧੂ ਸਾਹਿਬ ਨੇ ਕੁਝ ਮਾਇਆ ਦਿੱਤੀ ਤੇ ਪਿਆਰ ਵੀ ਦਿੱਤਾ। ਇਹ ਮਾਇਆ ਨਹੀਂ ਬਲਕਿ ਢੇਰ ਸਾਰਾ ਪਿਆਰ ਸੀ ਜੋ ਸਿੱਧੂ ਸਾਹਿਬ ਨੇ ਦਿੱਤਾ ਤੇ ਨਾਲ ਇੱਕ ਹੋਰ ਲੜਕੀ ਦਾ ਮੂੰਹ ਮਿੱਠਾ ਕਰਵਾਇਆ।
ਤੇ
ਤੁਸੀਂ ਹਰ ਸਾਲ ਰੱਖੜੀ ਬੰਨ੍ਹਣ ਆਉਂਦੇ ਹੋ ਇਹਨਾਂ ਦੇ?
ਹਾਂਜੀ, ਅਸੀਂ ਹਰ ਸਾਲ ਕੁਲਵੰਤ ਸਿੰਘ ਸਿੱਧੂ ਨੂੰ ਰੱਖੜੀ ਬੰਨ੍ਹਣ ਆਉਂਦੇ ਹਾਂ। ਸਾਨੂੰ ਇੱਥੋਂ ਦੀ ਬਹੁਤ ਹੀ ਸਤਿਕਾਰ ਤੇ ਮਾਣ ਪ੍ਰਾਪਤ ਹੁੰਦਾ ਹੈ।
ਜਦੋਂ ਤੁਸੀਂ ਰੱਖੜੀ ਬੰਨ੍ਹਦੇ ਹੋ, ਇਹਨਾਂ ਦਾ ਮੂੰਹ ਮਿੱਠਾ ਕਰਾਉਂਦੇ ਹੋ, ਤਾਂ ਜਾਣ ਲੱਗੇ ਤੁਹਾਨੂੰ ਕਿਸ ਤਰੀਕੇ ਦਾ ਆਸ਼ੀਰਵਾਦ ਦਿੰਦੇ ਨੇ ਇਹ?
ਸਾਡਾ ਜੋ ਵੀ ਮਾਣ ਸਤਿਕਾਰ ਇਹਨਾਂ ਵੱਲੋਂ ਬਣਦਾ ਹੈ ਤਾਂ ਵਧੀਆ ਹੀ ਕਰਦੇ ਨੇ।
ਜਿੱਥੇ ਅੱਜ ਸਰਦਾਰ ਕੁਲਵੰਤ ਸਿੰਘ ਸਿੱਧੂ ਦੇ ਸੈਂਕੜੇ ਭੈਣਾਂ ਰੱਖੜੀ ਬੰਨ੍ਹ ਕੇ ਗਈਆਂ ਨੇ, ਤਾਂ ਮੈਂ ਗੱਲ ਕਰਾਂਗਾ ਇਹਨਾਂ ਦੇ ਨਾਲ। ਸਿੱਧੂ ਸਾਹਿਬ, ਰੱਖੜੀ ਦੀਆਂ ਮੁਬਾਰਕਾਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਬੱਲੀ ਸਾਹਿਬ, ਤੁਹਾਨੂੰ ਤੇ ਤੁਹਾਡੀ ਸਾਰੀ ਟੀਮ ਨੂੰ ਰਕਸ਼ਾ ਬੰਧਨ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you ਜੀ। ਮੈਂ ਇੱਥੇ ਆਇਆ ਤਾਂ ਕਾਫੀ ਸਾਰੀਆਂ ਭੈਣਾਂ ਤੁਹਾਡੇ ਰੱਖੜੀਆਂ ਬੰਨ੍ਹ ਰਹੀਆਂ ਸੀ। ਤੇ ਪਿਛਲੇ ਸਾਲ ਵੀ ਬਹੁਤ ਸਾਰੀਆਂ ਲੜਕੀਆਂ ਤੁਹਾਨੂੰ ਰੱਖੜੀ ਬੰਨ੍ਹ ਕੇ ਗਈਆਂ ਸੀ, ਤਾਂ ਅੱਜ ਦਿਨ ਦੇ ਬਾਰਾਂ ਦੇ ਕਰੀਬ ਵੱਜ ਚੁੱਕੇ ਨੇ, ਤਾਂ ਕਿੰਨੀਆਂ ਕੁ ਭੈਣਾਂ ਤੁਹਾਡੇ ਰੱਖੜੀ ਬੰਨ੍ਹ ਕੇ ਗਈਆਂ?
ਅੱਜ ਮੈਂ ਗਿਣਤੀ ਤਾਂ ਨਹੀਂ ਕਰੀ, ਵੱਡੀ ਗਿਣਤੀ ਵਿੱਚ ਮੇਰੀਆਂ ਸਤਿਕਾਰਯੋਗ ਛੋਟੀਆਂ ਵੱਡੀਆਂ ਭੈਣਾਂ ਰੱਖੜੀ ਬੰਨ੍ਹਣ ਆ ਰਹੀਆਂ ਨੇ।
ਜੀ।
ਅੱਜ ਪੂਰਾ ਦਿਨ ਇਹੀ ਕੰਮ ਕਰਨਾ, ਹੋਰ ਕੋਈ ਦਫ਼ਤਰੀ ਕੰਮ ਨਹੀਂ।
ਜੀ।
ਜਦੋਂ ਕਿਸੇ ਦਾ ਜੀਅ ਕਰੇ ਉਦੋਂ ਆ ਜੇ, ਰੱਖੜੀ ਬੰਨ੍ਹ ਜੇ। ਉਹਦੇ ਕੋਲੇ ਟਾਈਮ ਨਹੀਂ, ਮੈਨੂੰ ਘਰੇ ਬੁਲਾ ਲੇ, ਉਹਦੇ 'ਚ ਵੀ ਕੋਈ ਅਮ, ਪਰਹੇਜ਼ ਨਹੀਂ ਹੈਗਾ, ਕਿਉਂਕਿ ਇਹ ਭੈਣਾਂ ਪੂਰਾ ਸਾਲ ਇਸ
ਜੀ।
ਜਿਹੜਾ ਫਲ ਆ, ਉਹਦੀ ਵੇਟ ਕਰਦੇ ਨੇ। ਇਹ ਜਿਹੜਾ ਇੱਕ ਧਾਗਾ, ਇਹ ਰਕਸ਼ਾ ਬੰਧਨ ਦਾ ਇੱਕ ਧਾਗਾ ਨਹੀਂ ਗਾ, ਇਹ ਇਹ ਇੱਕ ਪਿਆਰ ਤੇ ਰੱਖਿਆ ਦਾ ਸਬੂਤ ਹੈ। ਜਿਹੜਾ ਭੈਣ ਜਦੋਂ ਗੁੱਤ ਕਲਾਈ ਤੇ ਬੰਨ੍ਹਦੀ ਹੈ,
ਜੀ,
ਉਹਦੇ ਜਿਹੜੇ ਜਜ਼ਬਾਤ ਨੇ ਜਾਂ ਉਹਦੇ ਅੰਦਰੋਂ ਜਿਹੜੀ ਅਸੀਸ ਨਿਕਲਦੀ, ਉਹ ਕਿਤੇ ਵੀ ਮਤਲਬ ਸ਼ਬਦਾਂ ਰਾਹੀਂ ਜਾਂ ਕਿਸੇ ਮਾਪਦੰਡ ਰਾਹੀਂ ਉਹਨੂੰ ਨਾਪਿਆ ਨਹੀਂ ਜਾ ਸਕਦਾ। ਮੈਂ ਕੱਲ੍ਹ ਦੀ ਗੱਲ ਕਰਾਂ ਤਾਂ ਦੁੱਗਰੀ ਮੰਦਿਰ ਦੇ ਸਾਹਮਣੇ ਇੱਕ ਪਾਰਕ ਦੇ ਉਦਘਾਟਨ ਤੇ ਗਿਆ ਸੀ ਮੈਂ, ਉਹਨਾਂ ਨਾਲ ਗੱਲਬਾਤ ਕਰਨ ਗਿਆ ਸੀ ਪਾਰਕ ਦਾ ਜਿਹੜਾ ਐਸਟੀਮੇਟ ਬਣਾਉਣਾ, ਤਾਂ ਇੱਕ ਭੈਣ ਨੇ ਮੈਨੂੰ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਲਿਆ ਤੇ ਉਹਦਾ ਕਾਰਨ ਕੀ ਸੀ?
ਜੀ ਜੀ
ਇੱਕ ਭੈਣ ਨੇ ਜਦੋਂ ਰੱਖੜੀ ਮੇਰੇ ਬੰਨੀ ਤਾਂ ਉਹ ਕਹਿਣ ਲੱਗੇ ਵੀ ਮੈਂ ਹਮੇਸ਼ਾ ਰੱਖੜੀ ਲੈ ਕੇ ਆਉਂਦੀ ਹਾਂ, ਮੈਨੂੰ ਇਹ ਨਹੀਂ ਕਲੀਅਰ ਕਰਿਆ ਵੀ ਉਹਦੇ ਕੋਈ ਭਰਾ ਹੈਗਾ ਜਾਂ ਨਹੀਂ ਹੈ, ਜਾਂ ਹੈ ਇਸ ਦੁਨੀਆ 'ਚ ਹੈ ਵੀ ਨਹੀਂ, ਵੀ ਮੈਂ ਰੱਖੜੀ ਰੱਬ ਵਾਸਤੇ ਲੈ ਕੇ ਆਉਂਦੀ ਹਾਂ
ਜੀ ਜੀ, ਜਾਂ ਨਹੀਂ ਹੈ ਜੀ, ਠੀਕ ਹੈ ਜੀ, ਕਿਆ ਬਾਤ ਹੈ, ਕਿਆ ਬਾਤ।
ਤੇ ਇਹ ਰੱਖੜੀ ਮੈਂ ਅੱਜ ਪਹਿਲੀ ਵਾਰੀ ਕਿਸੇ ਦੀ ਗੁੱਟ ਤੇ ਬੰਨ੍ਹੀ। ਤੇ ਮੈਂ
ਜਦੋਂ ਮੈਂ ਸਿੱਧੂ ਸਾਹਿਬ ਦੇ ਘਰ ਪ੍ਰਵੇਸ਼ ਕੀਤਾ ਤਾਂ ਬਾਹਰ ਕਾਫੀ ਸਾਰੇ ਲੋਕ ਮਿਲਣ ਵਾਸਤੇ ਆਏ ਹੋਏ ਸੀ, ਪਰ ਸਿੱਧੂ ਸਾਹਿਬ ਨੇ ਸਾਰੇ ਲੋਕਾਂ ਨੂੰ, ਜਿੱਥੇ ਹਜ਼ਾਰਾਂ ਨੂੰ ਮਿਲਦੇ ਨੇ, ਅੱਜ ਸਪੈਸ਼ਲੀ ਦਿਨ ਇਹ ਗੱਲ ਆਖੀ ਕਿ ਅੱਜ ਤੁਸੀਂ ਕਿਸੇ ਨੇ ਮੈਨੂੰ ਨਹੀਂ ਮਿਲਣਾ, ਅੱਜ ਮੈਂ ਆਪਣਾ ਜਿਹੜਾ ਦਿਨ ਆ ਉਚੇਚੇ ਤੌਰ ਤੇ ਭੈਣਾਂ ਦੇ ਲਈ ਰੱਖਿਆ ਹੋਇਆ। ਇਸ ਕਰਕੇ ਅੱਜ ਭੈਣਾਂ ਦੀਆਂ ਹੀ ਰੱਖੜੀਆਂ ਕਲਾਈ ਤੇ ਬਣਾਈਆਂ ਜਾਂਦੀਆਂ ਨੇ। ਜਦੋਂ ਭੈਣਾਂ ਰੱਖੜੀ ਬੰਨ੍ਹਣ ਦੇ ਲਈ ਆਉਂਦੀਆਂ ਨੇ ਸਿੱਧੂ ਸਾਹਿਬ ਦੇ, ਤਾਂ ਉਹਨਾਂ ਦੀ ਮਿਸਿਜ ਉਹਨਾਂ ਦੇ ਨਾਲ ਬਹੁਤ ਹੀ ਪਿਆਰ ਔਰ ਸਤਿਕਾਰ ਦੇ ਨਾਲ ਫੋਟੋ ਖਿਚਵਾਉਂਦੀ ਹੈ ਅਤੇ ਹੱਸ ਕੇ ਉਹਨਾਂ ਨੂੰ ਵਿਦਾ ਕਰਦੀ ਹੈ। ਚਾਵਾਂ, ਸੱਧਰਾਂ ਅਤੇ ਭੈਣ ਭਰਾ ਦੇ ਸੱਚੇ ਪਿਆਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ, ਤਾਂ ਤੁਸੀਂ ਇਸ ਸ਼ੁਭ ਅਵਸਰ 'ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਸਾਰਿਆਂ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਰੱਖੜੀ ਦੀ ਬਹੁਤ ਬਹੁਤ ਵਧਾਈ ਦਿੰਦੀ ਹਾਂ।
ਬੈਡਰੂਮ ਬੈੱਡ ਬਣੇ ਹੋਏ ਹੈ, ਅਲਮਾਰੀਆਂ ਬਣੀਆਂ ਨੇ, ਤਾਂ ਉਹ ਦੁਬਾਰੇ ਹੁਣ ਹੋਣਾ ਹੋ ਗਿਆ, ਹੁਣ ਕਰਾ ਦਿਆਂਗੇ, ਕਿਰਾਏ ਤੇ ਦਿੰਦੇ ਆਪਾਂ, ਇਹ ਗੱਲ ਕਿਰਾਏ ਤੇ ਦਿੰਦੇ
ਸੱਚੇ ਪਾਤਸ਼ਾਹ ਦਾ ਮੈਂ ਸ਼ੁਕਰੀਆ ਕਰਦੀ ਹਾਂ ਕਿ ਉਹਨਾਂ ਨੇ ਸਾਨੂੰ, ਨਾ ਤਾਂ ਮੈਨੂੰ ਕੋਈ ਭੈਣ ਦਿੱਤੀ ਸੀ ਨਾ ਇਹਨਾਂ ਨੂੰ, ਪਰ ਵਾਹਿਗੁਰੂ ਨੇ ਸਾਡੀ ਉਹ ਇੱਛਾ ਪੂਰੀ ਕਰਤੀ ਵੀ ਸਾਨੂੰ ਪਤਾ ਹੀ ਨਹੀਂ ਵੀ ਅਣਗਿਣਤੀ ਭੈਣਾਂ ਮਿਲ ਗਈਆਂ ਤੇ ਅਸੀਂ ਬਹੁਤ ਉਸ ਗੱਲ ਤੋਂ ਬੜੇ ਖੁਸ਼ ਹਾਂ।
ਹਾਂ। ਕੋਈ ਨਹੀਂ, ਬਾਕੀ
ਤੇ ਮੈਂ ਇਹੀ ਚਾਹੁੰਦੀ ਹਾਂ ਵੀ ਸਾਰੀਆਂ ਭੈਣਾਂ ਦੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਹੋਣ ਤੇ ਉਹਨਾਂ ਦੇ ਖੂਬ ਤਰੱਕੀ ਹੋਵੇ। ਵਾਹਿਗੁਰੂ ਸੱਚੇ ਪਾਤਸ਼ਾਹ ਅੰਗ ਸੰਗ ਰਹੇ ਭੈਣਾਂ ਦੇ ਨਾਲ।
ਗੱਡੀ ਲੈਣੀ ਗੱਡੀ।
Thank
ਮੈਂ ਇੱਕ ਗੱਲ ਦੱਸਣੀ ਭੁੱਲ ਗਿਆ ਕਿ ਜਿਸ ਘਰ ਦੇ ਵਿੱਚ ਮੈਂ ਆਇਆ ਅੱਜ, ਉਸ ਘਰ ਦੇ ਵਿੱਚ ਅਗਰ ਗੱਲ ਕਰੀਏ ਕੁਲਵੰਤ ਸਿੰਘ ਸਿੱਧੂ ਦੀ, ਤਾਂ ਉਹਨਾਂ ਦੀ ਵੀ ਕੋਈ ਭੈਣ ਨਹੀਂ। ਸੋ ਉਸ ਤੋਂ ਬਾਅਦ ਗੱਲ ਕਰੀਏ ਉਹਨਾਂ ਦੇ ਜੀਵਨ ਸਾਥਣ ਦੀ, ਤਾਂ ਉਹਨਾਂ ਨੂੰ ਵੀ ਜਦੋਂ ਪੁੱਛਿਆ ਮੈਂ, ਤਾਂ ਉਹਨਾਂ ਨੇ ਵੀ ਆਖਿਆ ਕਿ ਮੇਰੀ ਕੋਈ ਭੈਣ ਨਹੀਂ। ਇਸ ਕਰਕੇ ਸਾਡੇ ਘਰ ਦੇ ਵਿੱਚ ਰੱਖੜੀ ਬੰਨ੍ਹਣ ਵਾਲੀਆਂ ਭੈਣਾਂ ਦਾ ਮੇਲਾ ਲੱਗਿਆ ਰਹਿੰਦਾ, ਕਿਉਂਕਿ ਅਗਰ ਜੇ ਸਾਡੇ ਪਾਸ ਭੈਣ ਨਹੀਂ ਤਾਂ ਅਸੀਂ ਹਰ ਇੱਕ ਔਰਤ ਨੂੰ ਆਪਣੀ ਭੈਣ ਸਮਝਦੇ ਹਾਂ।